ਨਮਸਕਾਰ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Indian Rapper ਤੇ ਪੰਜਾਬੀ ਸਿੰਗਰ ਬਾਦਸ਼ਾਹ ਇੱਕ ਵਾਰ ਫਿਰ ਤੋਂ ਵਿਵਾਦਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਨਵਾਂ ਗਾਣਾ ਜਿਹੜਾ ਹੈ Velvet Flow ਉਹਨਾਂ ਦਾ ਆਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਵਿਵਾਦਿਤ ਬਿਆਨ ਦਿੱਤੇ ਨੇ, ਵਿਵਾਦਿਤ ਸ਼ਬਦ ਜਿਹੜੇ ਨੇ ਯੂਜ਼ ਕੀਤੇ ਨੇ, ਜਿਸ ਤੋਂ ਬਾਅਦ ਹੁਣ ਈਸਾਈ ਭਾਈਚਾਰੇ ਵੱਲੋਂ ਜਿਹੜੀ ਹੈ ਇਸ ਦੀ ਕੰਪਲੇਨ ਕੀਤੀ ਗਈ ਹੈ ਤੇ FIR ਦਰਜ ਵੀ ਜਿਹੜੀ ਹੈ ਕਰਵਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਗਾਣਾ ਲਗਾਤਾਰ ਜਿਹੜਾ ਹੈ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਬਾਦਸ਼ਾਹ ਵੱਲੋਂ, ਜਿਹੜੇ Indian Rapper ਤੇ ਪੰਜਾਬੀ ਸਿੰਗਰ ਨੇ ਬਾਦਸ਼ਾਹ, ਉਹਨਾਂ ਵੱਲੋਂ ਸਾਫ਼ ਤੌਰ ਤੇ ਇਹ ਗੱਲ ਕਹੀ ਗਈ ਹੈ ਕਿ ਘਰ ਲੱਗੇ ਚਰਚ ਤੇ ਬਾਈਬਲ ਜਿਹੜਾ ਪਾਸਪੋਰਟ ਲੱਗੇ, ਅਜਿਹੇ ਵਰਡ ਜਿਹੜੇ ਨੇ ਉਹ ਬਾਦਸ਼ਾਹ ਵੱਲੋਂ ਯੂਜ਼ ਕੀਤੇ ਗਏ ਨੇ, ਜਿਸ ਤੋਂ ਬਾਅਦ ਈਸਾਈ ਭਾਈਚਾਰਿਆਂ ਵਿੱਚ ਰੋਸ਼ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਵੱਲੋਂ ਇਸ ਦੀ ਕੰਪਲੇਨ ਕੀਤੀ ਗਈ ਹੈ ਤੇ FIR ਦਰਜ ਵੀ ਹੋ ਗਈ ਹੈ। ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਸੁਰਿੰਦਰ ਕੰਪੋਜ ਜੁੜ ਚੁੱਕੇ ਨੇ। ਜੀ ਸੁਰਿੰਦਰ, ਇੱਕ ਵਾਰ ਫਿਰ ਤੋਂ ਬਾਦਸ਼ਾਹ ਜਿਹੜੇ ਨੇ ਵਿਵਾਦਾਂ 'ਚ ਘਿਰਦੇ ਨਜ਼ਰ ਆ ਰਹੇ ਨੇ।
ਹਾਂ ਬਿਲਕੁਲ ਰਵੀ, ਜਿਹੜੇ ਕਿ ਬਾਦਸ਼ਾਹ ਰੈਪਰ ਹੈਗੇ ਨੇ, ਕਾਫੀ ਉਹਨਾਂ ਦਾ ਨਾਮ ਹੈਗਾ ਪੰਜਾਬੀ ਸਿੰਗਿੰਗ ਦੇ ਵਿੱਚ, ਉਹ ਇਸ ਵੇਲੇ ਵਿਵਾਦਾਂ 'ਚ ਘਿਰਦੇ ਜਾ ਰਹੇ ਨੇ ਕਿਉਂਕਿ ਉਹਨਾਂ ਵੱਲੋਂ ਇੱਕ ਰੈਪ ਗਾਣਾ ਗਾਇਆ ਗਿਆ ਜਿਹਦੇ ਵਿੱਚ ਉਹਨਾਂ ਨੇ ਈਸਾਈ ਭਾਈਚਾਰੇ ਨੂੰ ਲੈ ਕੇ ਟਿੱਪਣੀ ਕੀਤੀ ਹੈ, ਜੋ ਵਿੱਚ ਲਫ਼ਜ਼ ਯੂਜ਼ ਕੀਤੇ ਨੇ ਉਹ ਇਤਰਾਜ਼ਯੋਗ ਹੈਗੇ ਨੇ ਔਰ ਇਸ ਕਰਕੇ ਜਿਹੜੇ ਕ੍ਰਿਸਚੀਅਨ ਮੂਵਮੈਂਟ ਪੰਜਾਬ ਦੇ ਜਿਹੜੇ ਲੋਕ ਹੈਗੇ ਨੇ ਉਹਨਾਂ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਔਰ ਇਸ ਦੇ ਨਾਲ ਹੀ ਬਟਾਲੇ ਦੇ ਵਿੱਚ ਵੀ ਇੱਕ FIR ਜਿਹੜੀ ਹੈਗੀ ਇਸੇ ਸਬੰਧ ਨੂੰ ਲੈ ਕੇ ਰੈਪਰ ਬਾਦਸ਼ਾਹ ਦੇ ਉੱਪਰ ਦਰਜ ਹੋਈ ਹੈ। ਔਰ ਮੈਂ ਵੀ ਦੱਸ ਦਿੰਦਾ ਕਿ YouTube ਦੇ ਉੱਤੇ ਕਰੀਬਨ ਕਰੀਬਨ 8, ਮਾਫ ਕਰਨਾ, 7,99,199 ਵਿਊ ਹੋ ਚੁੱਕੇ ਨੇ ਇਸ ਜਿਹੜੇ ਇਹ ਜਿਹੜਾ ਉਹਨਾਂ ਵੱਲੋਂ ਗਾਣਾ ਗਾਇਆ ਗਿਆ ਔਰ ਲਗਾਤਾਰ ਇਹ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਿਹਾ ਔਰ ਲਗਾਤਾਰ ਜਿਹੜਾ ਈਸਾਈ ਭਾਈਚਾਰਾ ਹੈਗਾ ਉਹਨਾਂ ਵੱਲੋਂ ਰੋਸ ਵੀ ਪ੍ਰਗਟਾਇਆ ਜਾ ਰਿਹਾ ਔਰ ਲਗਾਤਾਰ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਸ ਨੂੰ ਤੁਰੰਤ ਪ੍ਰਭਾਵ ਦੇ ਨਾਲ YouTube ਤੋਂ ਜਾਂ ਹੋਰ ਜਿਹੜੇ ਸੋਸ਼ਲ ਨੈਟਵਰਕ ਹੈਗੇ ਉਹਨਾਂ ਤੋਂ ਬੰਦ ਕੀਤਾ ਜਾਵੇ, ਨਹੀਂ ਤਾਂ ਹੋਰ ਵੀ ਕਰੜੇ ਜਿਹੜੇ ਰੁਖ ਅਪਣਾਏ ਜਾਣਗੇ। ਫਿਲਹਾਲ ਜਲੰਧਰ ਦੇ ਵਿੱਚ ਇੱਕ ਸ਼ਿਕਾਇਤ ਦਰਜ ਕਰਾਈ ਗਈ ਹੈ ਔਰ ਬਟਾਲੇ ਦੇ ਵਿੱਚ ਇੱਕ FIR ਜਿਹੜੀ ਹੈਗੀ ਹੈ ਬਾਦਸ਼ਾਹ ਰੈਪਰ ਦੇ ਉੱਪਰ ਦਰਜ ਕੀਤੀ ਜਾ ਚੁੱਕੀ ਹੈ।
ਜੀ, ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਕਿ ਅੱਗੇ ਹੋਰ ਕਿਹੜੀ ਕਾਰਵਾਈ ਜਿਹੜੀ ਹੈ ਬਾਦਸ਼ਾਹ ਦੇ ਖਿਲਾਫ ਕੀਤੀ ਜਾ ਸਕਦੀ ਹੈ?
ਦੇਖੋ, ਫਿਲਹਾਲ ਉਹਨਾਂ ਵੱਲੋਂ ਤਾਂ ਇਹੀ ਕਿਹਾ ਕਰੜਾ ਰੁਖ ਅਪਣਾਇਆ ਜਾਏਗਾ। ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ, ਧਰਨੇ ਪ੍ਰਦਰਸ਼ਨ ਕੀਤੇ ਜਾਣਗੇ ਜਾਂ ਹੋਰ ਕੋਈ ਜਿੱਦਾਂ ਇਹ ਪ੍ਰੋਟੈਸਟ ਵਗੈਰਾ ਕਰਦੇ ਨੇ ਉਸ ਤਰ੍ਹਾਂ ਦੇ ਪ੍ਰੋਟੈਸਟ ਕੀਤੇ ਜਾਣਗੇ, ਇਹ ਹਜੇ ਤੱਕ ਕੋਈ ਉਹਨਾਂ ਵੱਲੋਂ ਪੁਖਤਾ ਗੱਲ ਨਹੀਂ ਕਹੀ ਗਈ, ਪਰ ਇੰਨਾ ਜ਼ਰੂਰ ਕਿਹਾ ਗਿਆ ਕਿ ਕਰੜੇ ਜਿਹੜੇ ਸ਼ਬਦਾਂ ਦੇ ਨਾਲ ਨਿੰਦਾ ਕੀਤੀ ਆ ਔਰ ਕਰੜੇ ਜਿਹੜੇ ਇਹਨਾਂ ਦੇ ਖਿਲਾਫ ਜਿਹੜੇ ਲਿਆਂਦੇ ਜਾਣਗੇ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ ਸੁਰਿੰਦਰ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, Indian Rapper ਤੇ ਪੰਜਾਬੀ ਸਿੰਗਰ ਬਾਦਸ਼ਾਹ ਜੋ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਇੱਕ ਵਾਰ ਫਿਰ ਤੋਂ ਵਿਵਾਦਾਂ 'ਚ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਇਹਨਾਂ ਵੱਲੋਂ Velvet Flow ਇੱਕ ਗਾਣਾ ਗਾਇਆ ਗਿਆ ਸੀ, ਜਿਸ ਦੇ ਲਗਾਤਾਰ ਸੋਸ਼ਲ ਮੀਡੀਆ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ। ਗਾਣਾ ਵੀ ਕਾਫੀ ਜ਼ਿਆਦਾ ਚਰਚੇ ਦੇ ਵਿੱਚ ਹੈ। ਇਸ ਦੇ ਵਿੱਚ ਚਰਚਾ ਹੁਣ ਇੱਕ ਹੋਰ ਛਿੜ ਗਈ ਹੈ, ਜਿਸ ਦੇ ਵਿੱਚ ਈਸਾਈ ਭਾਈਚਾਰਾ ਵੱਲੋਂ ਕੰਪਲੇਨ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਗਾਣੇ ਦੇ ਵਿੱਚ ਬਾਦਸ਼ਾਹ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਇੱਕ ਵਿਵਾਦ ਬਿਆਨ ਦਿੱਤਾ ਗਿਆ, ਗਾਣੇ ਦੇ ਵਿੱਚ ਬੋਲ ਬੋਲੇ ਗਏ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਘਰ ਲੱਗੇ ਚਰਚ ਤੇ ਪਾਸਪੋਰਟ ਲੱਗੇ ਬਾਈਬਲ, ਜਿਸ ਨੂੰ ਲੈ ਕੇ ਵਿਰੋਧ ਹੋ ਰਿਹਾ ਹੈ। ਲਗਾਤਾਰ ਈਸਾਈ ਭਾਈਚਾਰੇ ਵੱਲੋਂ ਜਿਹੜੇ ਨੇ ਰੋਸ ਜਤਾਇਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਜਿਹੜੀ ਇਸ ਗਾਣੇ ਨੂੰ ਜਲਦ ਤੋਂ ਜਲਦ YouTube ਤੋਂ ਡਿਲੀਟ ਕੀਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਕੰਪਲੇਨ ਤੋਂ ਬਾਅਦ ਹੁਣ ਜਿਹੜੀ ਹੈ ਥਾਂ ਥਾਂ ਤੇ FIR ਦਰਜ ਵੀ ਕਰਵਾਈ ਜਾ ਰਹੀ ਹੈ। ਤੁਹਾਨੂੰ ਹੁਣ ਇਸ ਕੰਪਲੇਨ ਦੀ ਜਿਹੜੀ ਹੈ ਕਾਪੀ ਵੀ ਦਿਖਾ ਰਿਹਾ, ਜਿੱਥੇ ਈਸਾਈ ਭਾਈਚਾਰੇ ਵੱਲੋਂ ਸਾਫ਼ ਤੌਰ ਤੇ ਰੋਸ ਜਿਹੜਾ ਹੈ ਜਤਾਇਆ ਜਾ ਰਿਹਾ ਤੇ ਕਿਹਾ ਰਿਹਾ ਕਿ ਜਲਦ ਤੋਂ ਜਲਦ ਜਿਹੜੇ ਨੇ ਵੱਖ-ਵੱਖ ਥਾਣਿਆਂ ਦੇ ਵਿੱਚ ਇਸ ਦੀ ਜਿਹੜੀ ਹੈ ਕੰਪਲੇਨ ਕੀਤੀ ਜਾਵੇਗੀ ਤੇ FIR ਜਿਹੜੇ ਨੇ ਦਰਜ ਕਰਾਏ ਜਾਣਗੇ।